ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੋਦਾ ਵਿੱਚ ਇੱਕ ਬਹੁਤ ਵੱਡੇ ਇਕਜਲਾਸ ਦੇ ਵਿੱਚ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹ ਗਏ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਵਿੱਚ ਇਹ ਭੁੱਲਾ ਹੋਇਆ ਰਹੇ ਵਰ ਹੈ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਉਧੋਂ ਲਿਆ ਆਏ ਗਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੱਡੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲੋ ਕੌਮ ਦੇ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਕਿ ਮੈਂ ਸਿੱਖ ਮਿਸ਼ਨਰੀ ਹਾਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਹੈ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ। ਟਾਲ ਮਟੋਲ ਤੇ ਬੜੀ ਕੀਤੀ। ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਉਣੀ। ਪਰ ਗੰਗਾ ਸੰਸੇਤੇ ਹੋ ਗਿਆ ਜੀ ਪੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਥੇ ਕਹੇ ਕਿਉਂ ਨਹੀਂ? ਕਿਤੇ ਕਰਨੀ ਪੈਗੇ ਹਮ। ਵਿਚਾਰ ਤੇ ਕਰਨੀ ਪੈਗੇ। ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ। ਤੋ ਗੰਗਾ ਸਿੰਘ ਨੇ ਗੱਲ ਇਥੋਂ ਸ਼ੁਰੂ ਕੀਤੀ ਵੀ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ। ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ। ਤੇ ਮਾਂ ਹੈ ਮੇਰੀ। ਔਰ ਜ਼ਿਆਦਾ ਪਾਠ ਪੜ੍ਹਨ ਉਸੇ ਲਈ ਕਰਦੇ ਸਨ ਕਿਉਂਕਿ ਗੀਤ ਕਾ ਦੇ ਚਰਮ ਫਿਲਾਸਫੀ ਬੜੀ ਜ਼ੋਰ ਦੀ ਹੈ। ਤੇ ਸ਼ੁਭ ਕਰਮਾਂ ਦੇ ਉੱਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦਿੰਦਾ ਰਿਹਾ। ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ। ਉਹ ਅੱਜ ਚੰਗਾ ਕਰ ਰਿਹਾ ਕੱਲ ਮਾੜਾ ਕਰੇਗਾ। ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦਿੱਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਰੋਂ-ਬਾਰੋਂ ਅੱਜ ਉਹ ਬੇਸ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਦਰ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਇਹ ਜਿਹੜੇ ਪੰਜ ਕਿਸੇ ਦੀ ਜ਼ਿਆਦਾ ਨੇ ਕਿਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਹੀ ਉਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ तकरीबन तकरीबन 35 ਸਾਲ ਤੋਂ ਅਸੀਂ ਮਾਰ ਖਾ ਰਹੇ ਹਾਂ 35 ਸਾਲ ਤੋਂ ਐਸਾ ਅਸੀਂ ਦੇਖਦੇ ਹਾਂ ਖੈਰ ਮੁਖਤਸਰus करिए ਗੰਗਾ ਸਿੰਘ ਕਹਿਣ ਲੱਗੇ ਕਿ ਮਾਂ ਹੈ ਨਾ ਸਾਡੇ ਉਹਨਾਂ ਨੇ ਕਿਹਾ ਹਾਂ ਮੇਰੀ ਮਾਂ ਹੈ ਮੈਂ ਰੋਜ਼ਮਰਰਾ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਂਦਾ ਗੰਗਾ ਸਿੰਘ ਕਹਿੰ ਲੱਗੇ ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ ਮਨਿੰਦਕ ਨੇ ਇਹ ਕੀਮਤੀ ਗ੍ਰੰਥ ਹੈ ਇਸ ਦੇਸ਼ ਦੀ ਕੀਮਤੀ ਸੌਗਾਤ ਹੈ ॠषि ਵਿਆਸ ਦੀ ਲਿਖੀ ਹੋਈ ਹੈ ਅਸੀਂ ਕਦਰ ਕਰਦੇ ਹਾਂ ਤੁਸੀਂ ਮਾਂ ਕਹਿੰਦੇ ਇਸ ਦੀ ਵੀ ਕਦਰ ਕਰਦੇ ਹਾਂ ਪਰ ਜ਼ਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਕਿਹੜੀ ਥਾਂ ਤੇ ਉਚਾਰਨ ਹੋਈ? ਇਤਿਹਾਸ ਦੇ ਖੋਜੀ ਇਸ ਗੱਲ ਨੂੰ ਜਾਣਦੇ ਨੇ ਇਹ ਮੈਦਾਨੇ ਜੰਗ ਦੇ ਚ ਉਚਾਰਨ ਹੋਈ ਹੈ। ਕੁਰਖੇਸ਼ ਕਰ ਗਈ। ਅਰਜਨ ਨੇ धनुष बाण ਛੁੱਟ ਦਿੱਤਾ ਸੀ। ਯੁਦਿਸ਼ਤਰ ਨੇ ਤਲਵਾਰ ਛੁੱਟ ਦਿੱਤੀ ਸੀ। ਨਕਲ ਸਾਦੇਵ ਤੇ ਵਿਸ਼ਮ ਨੇ ਆਪਣੇ ਸ਼ਸਤਰ ਛੁੱਟ ਦਿੱਤੇ ਸਨ। ਅਰਜਨ ਨੇ ਸਿੱਧਾ ਹੀ ਕਹਿ ਦਿੱਤਾ ਭਗਵਨ ਅਸੀਂ ਨਹੀਂ ਲੜਨਾ। ਭਈ ਕਿਉਂ? ਕਿਉਂ ਨਹੀਂ ਲੜਨਾ? ਤੋ ਅਰਜਨ ਕਹਿਣ ਲਗਾ ਉਹ ਦਰੋਣਾ ਚਾਰਜ ਮੇਰਾ ਚਚੇਰਾ ਭਰਾ ਉਹ ਦਰਯੋਧਨ ਮੇਰਾ ਚਚੇਰਾ ਭਰਾ ਉਹ ਦਰੋਣਾ ਚਾਰਜ ਮੇਰਾ ਗੁਰੂ ਉਹ ਬੇਸ਼ਮ ਮੇਰਾ ਪਿਤਾਮਾ ਆਪਣਿਆਂ ਨੂੰ ਮਾਰਾਂ ਪਿਤਾਮੇ ਨੂੰ ਮਾਰਾਂ ਗੁਰੂ ਨੂੰ ਮਾਰਾਂ ਆਪਣੇ ਭਰਾ ਨੂੰ ਮਾਰਾਂ ਮੈਂ ਨਹੀਂ ਲੜਨਾ ਹਾਰ ਹੁੰਦੀ ਏ ਤੇ ਹਾਰ ਹੀ ਸਹੀ ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ ਧਨਿ ਸ਼ਬਾਨਾ ਸੁਟ ਦਿੱਤਾ। ਸ੍ਰੀ ਕ੍ਰਿਸ਼ਨ ਨੇ ਸਮਝਾਇਆ। ਅਰਜਨ ਠੀਕ ਨਮਨ ਲੈ ਤੇਰੇ ਆਪਣੇ ਨੇ। ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ। ਜ਼ਹਿਰ ਨਾਲ ਭਰੇ ਹੋਇਆ। ਬੜੀ ਪੀੜਾ ਹੋਵੇ। ਔਰ ਉਸ ਤੋਂ ਤੜਪਣਾ ਬੜੀ ਹੋਵੇ ਤਾਂ ਚੀਰਾ ਦੇਣਾ ਪੈਂਦਾ। ਉਹ ਮਵਾਦ ਕੱਢਣੀ ਪੈਂਦੀ। ਭਾਵੇਂ ਆਪਣੇ ਜਿਸਮ ਦੀ ਹੈ। ਕੱਢਣੀ ਪੈਂਦੀ। ਫੋੜਾ ਭਾਵੇਂ ਆਪਣਾ ਤਾਂ ਵੀ ਚੀਰਨਾ ਪੈਂਦਾ ਹੈ ਕਿ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਫੋੜੇ ਨੇ ਚੀਰਦੇ ਇਹਨਾਂ ਨੂੰ ਕੋਈ ਪਾਪ ਨਹੀਂ ਮਾਰਦੇ ਇਹਨਾਂ ਨੂੰ ਕੋਈ ਪਾਪ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਹਨੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣੇ ਹੈ ਕ੍ਰਿਸ਼ਨ ਨੇ ਗੱਲ ਸਮਝਾਈ ਸਮਝ ਵਿੱਚ ਆ ਗਈ ਛੁਟਿਆ ਹੋਇਆ ਹਨਸ਼ਬਾਨ ਅਰਜਨ ਨੇ ਫਿਰ ਚੁਕਲੇ ਗਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਦਿਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ ਔਰ ਕ੍ਰਿਸ਼ਨ ਦੇ ਦੋ ਬੋਲਾਂ ਕਰਕੇ ਜਦ ਪ੍ਰਿੰਸੀਪਲ ਗੰਦੋਸ਼ਿੰਘ ਨੇ ਕਿਹਾ ਵੀ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ ਤੇ ਨਹੀਂ ਮੈਦਾਨੇ ਜੰਗ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈ ਹੈ ਹਜ਼ਰ ਗੀਤਾ ਕ੍ਰਿਸ਼ਨ ਦੀ ਰਸਨਾ ਤੋਂ ਨਾ ਨਿਕਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਭੁੱਲਾ ਹੋਇਆ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ اس گاخی مات ان دی شخصیت چلک دی پہ پی یعنی انہوں نے کہہ دیتا پرنسپل صاحب یہ جنگ نہیں ہوئی اندر دی جنگ دا ذکر ہے ماتمہ گاندی یہی کہندے کہن سنہار تھان سے یہ جنگ نہیں ہوئی یہ اندر دی جنگ دا ذکر ہے تو گنگا سنگھ تھے چھپ کرن والا سے کہیں لگے جے اے جنگ نہیں ہوئی تو پھر اے بھی قبول کرو کرشن نہیں ہوئے کوئی اندر درشن کی گل ہے ਕਿ ਗੀਤਾ ਬਾਹਰ ਨਹੀਂ ਉਚਾਰਨ ਹੋਈ ਕੋਈ ਅੰਦਰ ਦੀ ਗੀਤਾ ਦੀ ਗੱਲ ਹੈ ਬਾਹਰ ਦੀ ਗੀਤਾ ਮੰਨ ਲੈਂਦੇ ਹੋ ਬਾਹਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਹੈ ਕਹਿੰਦੇ ਨੇ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ માफी ਮੰਗੀ ਸੀ ਵੀ ਮੈਂ ਤੁਹਾਨੂੰ ਬੋਲ ਰਹੀ ਹਾਂ